ਕੱਲ੍ਹ ਦੇ ਸਾਡੇ ਲੀਡਰ ਕਹਿ ਰਹੇ ਨੇ ਜੀ ਉਹ ਬਹੁਤ ਮਾੜਾ ਕੀਤਾ ਟਰੰਪ ਨੇ। ਯਾਰ, ਟਰੰਪ ਆਪਦੀ ਪਬਲਿਕ ਦਾ ਸਕਾ ਹੈ, ਟਰੰਪ ਆਪਦੇ ਦੇਸ਼ ਦਾ ਸਕਾ ਹੈ। ਟਰੰਪ ਇਹ ਸੋਚ ਰਿਹਾ ਹੈ ਕਿ ਮੇਰੀਆਂ ਜਿਹੜੀਆਂ ਇੱਥੋਂ ਦੀਆਂ ਜੌਬ ਨੇ ਜਾਂ ਵਰਕ ਹੈ, ਉਹ ਮੈਂ ਆਪਦੇ ਲੋਕਾਂ ਨੂੰ ਦੇਵਾਂ। ਪਰ ਤੁਹਾਨੂੰ ਤਾਂ ਕੋਈ ਸੰਗ ਹੀ ਨਹੀਂ। ਤੁਸੀਂ ਤਾਂ ਪੰਜਾਬ ਉਹ ਬਣਾ ਛੱਡਿਆ ਹੈ ਜਿਵੇਂ ਮੁਸ਼ਤਰਕਾ ਖਾਤਾ ਹੁੰਦਾ, ਜਿਹੜਾ ਮਰਜ਼ੀ ਤੁਰਿਆ ਆਵੇ ਦੂਜੀਆਂ ਸਟੇਟਾਂ 'ਚੋਂ, ਵਾੜ ਦਿਓ ਪੰਜਾਬ 'ਚ। ਇਹੀ ਹਸ਼ਰ ਪੰਜਾਬ ਦਾ ਇੱਕ ਨਾ ਇੱਕ ਦਿਨ ਏਦੂੰ ਵੀ ਮਾੜਾ ਹੋਊ। ਪਿਓ ਵਿਚਾਰਾ ਰੋਂਦਾ ਹੈ, ਕਿੱਲਾ 2 ਕਿੱਲੇ ਜ਼ਮੀਨਾਂ ਵੇਚ ਕੇ ਪਰਾਂ ਮਰੀ ਆ। ਕਸੂਰ ਮੈਕਸੀਮਮ ਅੱਜ ਦੀ ਔਲਾਦ ਦਾ। ਵਨ ਸਾਈਡਡ ਜਵਾਕ ਨੇ 20 20 22 22 ਸਾਲ ਦੇ, ਯਾਰ ਮੈਂ ਤਾਂ ਬਾਹਰ ਜਾਣਾ। ਅੱਜ ਜੀ ਭੁੱਬਾਂ ਮਾਰਨੀਆਂ ਨੇ ਆਪਾਂ ਘਰ ਬਹਿ ਕੇ, ਜੇ ਪਹਿਲਾਂ ਹੀ 5 ਸਾਲ ਆਪਾਂ 10 ਸਾਲ ਸੋਚ ਲੈਂਦੇ ਯਾਰ, ਇਹੀ ਆਪਾਂ ਕੰਮ ਕਰ ਲੈਂਦੇ। ਦੇਖੋ, ਇੱਥੇ ਪ੍ਰਵਾਸੀ ਆਉਂਦਾ ਹੈ, ਆ ਬਠਿੰਡੇ ਦੇ ਵਿੱਚ ਹੈ, ਤਿੰਨ ਤਿੰਨ ਚਾਰ ਚਾਰ ਘਰ ਬਣਾ ਲਏ ਨੇ ਉਹਨਾਂ ਨੇ। ਯਾਰ, ਉਹ ਬਣਾ ਸਕਦੇ ਨੇ, ਤੁਸੀਂ ਨਹੀਂ ਬਣਾ ਸਕਦੇ। ਤੁਸੀਂ ਆਪਦੇ ਬੁੱਢੇ ਪਿਓ ਨੂੰ ਰਵਾਉਂਦੇ ਜੇ ਯਾਰ, ਤੁਹਾਡੀਆਂ ਮਾਵਾਂ ਰੋਂਦੀਆਂ ਨੇ, ਤੁਹਾਡੇ ਪਿਓ ਰੋਂਦੇ ਨੇ ਯਾਰ। ਮੈਂ ਕੁਝ ਬੰਦੇ ਵੇਖੇ ਨੇ ਕਿ ਮੇਰੇ ਬੱਚੇ ਦੀ ਜ਼ਿੰਦਗੀ ਬਿਹਤਰੀ ਲਈ ਮੈਂ ਬੱਚਾ ਬਾਹਰ ਭੇਜਿਆ। ਕੀ ਜ਼ਿੰਦਗੀ ਬਿਹਤਰੀ ਹੈ, ਦੱਸ ਤੁਸੀਂ ਮੈਨੂੰ। ਸਾਰੀ ਜ਼ਿੰਦਗੀ ਘਰ ਦੇ ਦੋ ਛੋਟੇ ਜਿਹੇ ਕਮਰੇ ਬਣਦੇ ਨੇ ਤੇ ਇੱਕ ਕਾਰ ਲੈਂਦੇ, ਦੂਜਾ ਇਹ ਕੰਮ ਨਹੀਂ ਕਰਦੇ। ਇਸ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਰਹਿ ਗਿਆ ਕੋਈ। ਬੱਚੇ ਇਹਨਾਂ ਦੇ ਇਹਨਾਂ ਤੋਂ ਪਾਸੇ ਹੋ ਜਾਂਦੇ ਨੇ। ਉੱਥੇ ਗਏ, ਪਰਿਵਾਰ ਖਤਮ ਕਰ ਲਿਆ, ਇਕੱਲੇ ਰਹਿ ਗਏ। ਇੱਕ ਪੈਸੇ ਦੇ ਮਗਰ ਸਾਰਾ ਕੁਝ ਹੀ ਖਤਮ ਕਰਤਾ ਚੁੱਕ ਕੇ ਯਾਰ। ਇੱਕ ਘਰ ਬਣਾਉਣ ਲਈ ਤੁਸੀਂ ਜ਼ਿੰਦਗੀ ਟਪਾ ਦੇਣੀ ਹੈ ਤੇ ਕਾਰ ਲੈਣ ਲਈ ਇੱਥੇ ਤੁਹਾਡੇ ਕੋਲ ਮੈਕਸੀਮਮ 90% ਲੋਕਾਂ ਕੋਲ ਕਾਰ ਵੀ ਤੇ ਘਰ ਵੀ ਹੈ ਯਾਰ। ਬੇਵਕੂਫੋ, ਤੁਹਾਨੂੰ ਨਹੀਂ ਪਤਾ ਲੱਗਾ ਪੰਜਾਬ ਕੀ ਹੈ। ਪੰਜਾਬ 'ਚ ਰਹਿਣ ਵਾਲੇ ਬੰਦੇ ਨੂੰ ਪਤਾ ਨਹੀਂ ਪੰਜਾਬ ਕੀ ਹੈ, ਤੇ ਸਿਕੰਦਰ ਤੋਂ ਲੈ ਕੇ ਤੇ ਹਿੰਦੁਸਤਾਨ ਦੀ ਹਕੂਮਤ ਨੂੰ ਪਤਾ ਹੈ ਪੰਜਾਬ ਕੀ ਹੈ। ਤੁਸੀਂ ਮੰਨੋਗੇ ਨਹੀਂ, ਇਹ ਇੱਕ ਨਾ ਇੱਕ ਦਿਨ ਸਾਰੇ ਦੇਸ਼ਾਂ 'ਚ ਇਹ ਹੋਣਾ। ਤੁਸੀਂ ਜਿਵੇਂ ਪੰਜਾਬ ਤੋਂ ਜ਼ਮੀਨਾਂ ਵੇਚਤੀਆਂ ਨੇ, ਘਰ ਵੇਚਤੇ ਨੇ, ਤੁਸੀਂ ਰੋਣਾ ਕਰਨਾ ਪੰਜਾਬ 'ਚ ਅਸੀਂ ਰਹੀਏ ਕਿੱਥੇ। ਅੱਜ ਤੁਸੀਂ ਇਹਨੂੰ ਮੇਰੇ ਮਿਹਣੇ ਨਾ ਸਮਝੋ। ਮੈਨੂੰ ਬੁਰਾ ਲੱਗਦਾ ਜਦੋਂ ਤੁਸੀਂ ਪੰਜਾਬ ਛੱਡ ਕੇ ਏਅਰਪੋਰਟ ਤੇ ਖਲੋਤੇ ਹੋ। ਮੈਨੂੰ ਉਹਨਾਂ ਪੇਰੈਂਟਸ ਤੇ ਬੜਾ ਗੁੱਸਾ ਆਉਂਦਾ ਹੈ ਜਿਹੜੇ ਦੋ ਉਂਗਲਾਂ ਕਰਕੇ ਜਿੱਦ ਦਾ ਨਿਸ਼ਾਨ ਦਿਖਾਉਂਦੇ ਨੇ। ਯਾਰ, ਉਸ ਪੰਜਾਬ ਨੂੰ ਤੁਸੀਂ ਅਲਵਿਦਾ ਕਹਿ ਦਿੱਤਾ ਜਿਸ ਪੰਜਾਬ ਦੇ ਵਿੱਚ ਇੰਨੀਆਂ ਕੁਰਬਾਨੀਆਂ ਤੇ ਸ਼ਹਾਦਤਾਂ ਦੀ ਧਰਤੀ ਹੋ। ਉਹਨਾਂ ਨੂੰ ਲੇਬਰ ਚਾਹੀਦੀ ਸੀ, ਮੰਗਾ ਲਈ, ਲੇਬਰ ਐਕਸਟਰਾ ਹੋ ਗਈ, ਉਹਨਾਂ ਨੇ ਮੋੜ ਤੇ। ਪਰ ਤੁਹਾਨੂੰ ਮੱਤ ਨਹੀਂ। ਤੁਸੀਂ ਜਿਹਦਾ ਜੀ ਕਰਦਾ ਮੈਂ 40 ਲੱਖ ਨੂੰ ਕਿੱਲਾ ਵੇਚਤਾ, 30 ਨੂੰ ਵੇਚਤਾ, ਭੱਠਾ ਤਾਂ ਤੁਸੀਂ ਆਪ ਬਾਹਿਆ। ਜ਼ਮੀਨਾਂ ਵੇਚ ਲਈਆਂ, ਘਰੋਂ ਬੇਘਰ ਹੋ ਗਏ। ਹੁਣ ਤੁਸੀਂ ਦੇਖੋ, ਉਹਨੇ ਕਿੱਡੀ ਵੱਡੀ ਇੰਡੀਆ ਦੇ ਮੂੰਹ ਤੇ ਚਪੇੜ ਮਾਰੀ, ਹੱਥ ਕੜੀਆਂ ਲਾ ਕੇ ਉਹਨੇ ਭੇਜੇ। ਤੇ ਹਿੰਦੁਸਤਾਨ ਦੀ ਸਿਆਸਤ, ਕੋਈ ਛੋਟਾ ਮੋਟਾ ਦੇਸ਼ ਹੁੰਦਾ ਨਾ ਤੇ ਰਾਤ ਨੂੰ ਇਹਨਾਂ ਚੈਨਲਾਂ ਧੂੰਆਂ ਪੱਟ ਦੇਣਾ ਸੀ ਤੇ ਬਾਰਡਰ ਤੇ ਵੀ ਚੀਕਾਂ ਕਢਾ। ਬੋਲੋ ਨਾ ਨੂੰ ਹੁਣ, ਉਹਨੇ ਪਰਵਾਹ ਹੀ ਨਹੀਂ ਕੀਤੀ ਤੁਹਾਡੀ। ਉਹਨੇ ਤੁਹਾਡੀ ਹੋਂਦ ਜਤਾ ਦਿੱਤੀ ਕਿ ਤੁਸੀਂ ਕੀ ਉਹਦੇ ਸਾਹਮਣੇ। ਟਰੰਪ ਨੂੰ ਮਾੜਾ ਤੁਸੀਂ ਕਿਵੇਂ ਕਹੋ? ਉਹਨੂੰ ਲੱਗਿਆ ਕਿ ਮੇਰੇ ਲੋਕ ਖਤਮ ਹੋ ਜਾਣਗੇ, ਮੇਰੀ ਕੰਟਰੀ 'ਚ ਗੰਦ ਪੈ ਰਿਹਾ, ਮੇਰੀ ਕੰਟਰੀ ਜੌਬ ਖਤਮ ਹੋ ਜੂਗੀ, ਉਹਨੇ ਆਪਦੀ ਕੰਟਰੀ ਲਈ ਕਰਤਾ। ਇਹੀ ਕੈਨੇਡਾ ਨੇ ਬੰਦ ਕਰਤਾ ਆਪਦੀ ਕੰਟਰੀ ਲਈ, ਇਹੀ ਆਸਟ੍ਰੇਲੀਆ ਨੇ ਕੀਤਾ, ਆਪਦੀ ਕੰਟਰੀ ਦੇ ਲਈ ਗਵਰਨਮੈਂਟ ਕਰ ਰਹੀ ਹੈ। ਪਰ ਤੁਹਾਡੇ ਲੀਡਰ, ਤੁਹਾਡੇ ਪੰਜਾਬ ਦਿਆਂ ਨੂੰ ਅਕਲ ਮੌਤ ਹੈ ਨਹੀਂ। ਇਹ ਜਿੱਥੇ ਆਹ ਸੋਨੇ ਵਾਲੀ ਧਰਤੀ ਸੀ, ਉਹਨੂੰ ਵੰਡਤਾ ਦੁਨੀਆ ਦੇ ਅੰਦਰ ਯਾਰ ਚੁੱਕ ਕੇ, ਇਹਨੂੰ ਸਾਂਭ ਕੇ ਰੱਖ ਹੀ ਨਹੀਂ ਸਕੇ। ਅੱਜ ਵੀ ਇਹਨਾਂ ਨੂੰ ਕਹਿ ਦਿਓ ਵੋਟਾਂ, ਪ੍ਰਵਾਸੀ ਸਾਡੇ ਭਰਾ ਨੇ, 90% ਆਪਣੀ ਇੰਡਸਟਰੀ ਦੇ ਵਿੱਚੋਂ ਜੌਬ ਲੈ ਗਏ ਨੇ। ਤੇ ਆਪਦੇ ਤੁਸੀਂ ਜਿਹੜੇ ਮੁੰਡੇ ਨੇ ਆ ਜਹਾਜ਼ਾਂ ਤੇ ਰੁਲਦੇ ਫਿਰਦੇ ਨੇ, ਰੋਂਦੇ ਨੇ ਘਰ ਆ ਕੇ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅਮਰੀਕਾ ਦੇ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਪ੍ਰਵੇਸ਼ ਕਰਨ ਵਾਲੇ ਜਾਂ ਅਮਰੀਕਾ ਦੇ ਵਿੱਚ ਰਹਿ ਰਹੇ, ਅਮਰੀਕਾ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਆਪੋ ਆਪਣੇ ਮੁਲਕਾਂ ਦੇ ਵਿੱਚ ਵਾਪਸ ਜਿਹੜਾ ਹੈਗਾ ਉਹ ਭੇਜਿਆ ਜਾ ਰਿਹਾ। ਕੱਲ ਪਹਿਲਾ ਜਹਾਜ਼ ਜਿਹੜਾ ਆ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਇਆ ਤੇ ਜਿਸ ਦੇ ਵਿੱਚੋਂ 30 ਪੰਜਾਬੀ ਜਿਹੜੇ ਆ ਉਹ ਵਾਪਸ ਆਏ ਨੇ। ਬਹੁਤੇ ਉਹ ਸਨ, ਕੋਈ 10 ਦਿਨ ਪਹਿਲਾਂ ਅਮਰੀਕਾ ਪਹੁੰਚਿਆ, ਕੋਈ 15 ਦਿਨ ਪਹਿਲਾਂ ਪਹੁੰਚਿਆ, ਕੋਈ 6 ਮਹੀਨੇ ਦੀ ਡੰਕੀ ਲਾ ਕੇ ਕੁਝ ਦਿਨ ਪਹਿਲਾਂ ਪਹੁੰਚਿਆ। ਕਿਸੇ ਦਾ ਕਰੋੜ ਲੱਗਿਆ, ਕਿਸੇ ਦਾ 60 ਲੱਖ ਲੱਗਿਆ, ਕਿਸੇ ਦਾ 45 ਲੱਖ ਲੱਗਿਆ, ਪਰ ਅੱਜ ਹਰ ਕੋਈ ਕੋਸ ਰਿਹਾ ਆ, ਭਾਵੇਂ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਉਹ ਅਮਰੀਕਾ ਦੇ ਵਿੱਚ ਗਏ ਸਨ। ਹਾਲੇ ਇੱਥੇ ਹੀ ਬਸ ਨਹੀਂ, ਇਹ ਵੀ ਕਿਹਾ ਜਾ ਰਿਹਾ ਹੈ ਕਿ 18,000 ਭਾਰਤੀਆਂ ਨੂੰ ਜਿਹੜਾ ਹੈਗਾ ਉਹ ਵਾਪਸ ਭਾਰਤ ਦੇ ਵਿੱਚ ਭੇਜਿਆ ਜਾਵੇਗਾ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ। ਇਹ ਸਭ ਦੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ rmb television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਕੱਲ 30 ਪੰਜਾਬੀ ਜਿਹੜੇ ਨੇ ਉਹ ਉਹਨਾਂ ਨੂੰ ਵਤਨ ਵਾਪਸੀ ਜਿਹੜੀ ਆ ਹੋਈ ਆ, ਜਹਾਜ਼ ਜਿਹੜਾ ਅਮਰੀਕਾ ਤੋਂ ਆਉਂਦਾ ਆ, ਪੰਜਾਬ ਦੇ ਵਿੱਚ ਆਏ ਨੇ, ਕੋਈ ਕੁਝ ਦਿਨ ਪਹਿਲਾਂ ਗਿਆ, ਕੋਈ ਕੁਝ ਮਹੀਨੇ ਪਹਿਲਾਂ ਗਿਆ, ਕਿਸੇ ਨੇ ਕਿੰਨੇ ਲੱਖ ਲਏ, ਕਿਸੇ ਨੇ ਕਿੰਨੇ ਲਏ, ਪਰ ਕੱਲ ਹਰ ਇੱਕ ਦੀ ਅੱਖ ਜਿਹੜੀ ਆ ਉਹ ਨਮ ਸੀ।
ਦੇਖੋ ਗਰੇਵਾਲ ਜੀ, 50 ਸਾਲ ਪਹਿਲੋਂ ਵੀ ਇਹੀ ਪ੍ਰੋਬਲਮ ਕੁਝ ਕੰਟਰੀਆਂ 'ਚ ਆਈ ਸੀ। ਉਸ ਵਕਤ ਉਹਨਾਂ ਨੇ ਰਾਤੋਂ ਰਾਤ ਜਿਹੜੇ ਇੰਡੀਅਨ ਕੱਢੇ ਸੀ। ਤੇ ਆਪਾਂ ਮੈਂ ਕਈ ਸਾਲਾਂ ਤੋਂ ਤੁਹਾਡੇ ਚੈਨਲ ਤੇ ਹੀ ਕਹਿ ਰਿਹਾ ਕਿ ਬੰਦ ਕਰ ਦਿਓ ਜਾਣਾ, ਤੁਹਾਡਾ ਹਸ਼ਰ ਮਾੜਾ ਹੋਣਾ ਹੈ। ਕਿਉਂਕਿ ਜਦ ਵੀ ਕਿਸੇ ਕੰਟਰੀ ਦੇ ਅੰਦਰ ਜ਼ਿਆਦਾ ਪਬਲਿਕ ਜਾਊਗੀ, ਸੋਰਸਜ ਕਮ ਨੇ, ਸੋਰਸਜ ਘੱਟ ਨੇ, ਤਾਂ ਉਸ ਕੰਟਰੀ 'ਚ ਪ੍ਰੋਬਲਮ ਆਉਣੀ ਹੀ ਆਉਣੀ ਹੈ ਤੇ ਉਹਨਾਂ ਨੇ ਸਾਨੂੰ ਉੱਥੋਂ ਕੱਢਣਾ ਹੀ ਕੱਢਣਾ ਹੈ। ਪਰ ਸਾਡਾ ਦਿਮਾਗ ਹੀ ਨਹੀਂ ਕੰਮ ਕਰਦਾ। ਕੱਲ ਦੇ ਸਾਡੇ ਲੀਡਰ ਕਹਿ ਰਹੇ ਨੇ ਜੀ ਉਹ ਬਹੁਤ ਮਾੜਾ ਕੀਤਾ ਟਰੰਪ ਨੇ। ਯਾਰ, ਟਰੰਪ ਆਪਦੀ ਪਬਲਿਕ ਦਾ ਸੱਕਾ ਹੈ, ਟਰੰਪ ਆਪਦੇ ਦੇਸ਼ ਦਾ ਸੱਕਾ ਹੈ। ਟਰੰਪ ਇਹ ਸੋਚ ਰਿਹਾ ਹੈ ਕਿ ਮੇਰੀਆਂ ਜਿਹੜੀਆਂ ਇੱਥੋਂ ਦੀਆਂ ਜੌਬ ਨੇ ਜਾਂ ਵਰਕ ਹੈ, ਉਹ ਮੈਂ ਆਪਦੇ ਲੋਕਾਂ ਨੂੰ ਦੇਵਾਂ। ਪਰ ਤੁਹਾਨੂੰ ਤਾਂ ਕੋਈ ਸੰਗ ਹੀ ਨਹੀਂ। ਤੁਸੀਂ ਤਾਂ ਪੰਜਾਬ ਉਹ ਬਣਾ ਛੱਡਿਆ ਜਿਵੇਂ ਮੁਸ਼ਤਰਕਾ ਖਾਤਾ ਹੁੰਦਾ, ਜਿਹੜਾ ਮਰਜ਼ੀ ਤੁਰਿਆ ਆਵੇ ਦੂਜੀਆਂ ਸਟੇਟਾਂ ਚੋਂ, ਵਾੜ ਦਿਓ ਪੰਜਾਬ 'ਚ। ਇਹੀ ਹਸ਼ਰ ਪੰਜਾਬ ਦਾ ਇੱਕ ਨਾ ਇੱਕ ਦਿਨ ਇਦੂੰ ਵੀ ਮਾੜਾ ਹੋਵੇਗਾ। ਪਰ ਉਹ ਦੂਰ ਅੰਦੇਸ਼ੀ ਲੋਕ ਨੇ, ਉਹਨਾਂ ਨੇ ਪਹਿਲ ਆਪਦੀ ਲੋਕਾਂ ਨੂੰ ਦਿੱਤੀ ਹੈ, ਆਪਦੀ ਸਟੇਟ ਨੂੰ ਦਿੱਤੀ ਹੈ। ਸਾਡੇ ਲੀਡਰਾਂ ਨੇ ਆਪਦੇ ਪੰਜਾਬ ਨੂੰ ਇੱਕ ਵਾਰੀ ਵੀ ਪਹਿਲ ਨਹੀਂ ਦਿੱਤੀ। 2016 ਚ ਅਕਾਲੀ ਗਵਰਨਮੈਂਟ ਨੇ ਲਿਆ ਕੇ ਸੁੱਟੇ ਬੰਦੇ ਇੱਥੇ। ਅੱਜ ਪੰਜਾਬ ਦਾ ਕੀ ਹਸ਼ਰ ਹੈ? ਮੁੰਡੇ ਕਿਉਂ ਬਾਹਰ ਜਾ ਰਹੇ ਨੇ? ਮੁੰਡਿਆਂ ਨੂੰ ਕਿਉਂ ਨਹੀਂ ਇਹ ਵਰਕ ਦਿੱਤਾ ਜਾਂਦਾ? ਆਹ ਤੁਹਾਡੀ ਰਾਮਾ ਮੰਡੀ ਹੈ, ਕਿੰਨੇ ਪਰਸੈਂਟ ਨੇ ਤੁਹਾਡੇ ਪੰਜਾਬ ਦੇ ਬੰਦੇ? ਤੁਸੀਂ ਸਿਰਫ ਇੱਕ ਐਗਰੀਮੈਂਟ ਕਰਦੇ ਹੋ ਕਿ ਇੱਥੇ ਇੰਡਸਟਰੀ ਲਾਈ ਜਾਵੇ, 80% ਬੰਦਾ ਬਾਹਰ ਦਾ ਆ ਕੇ ਲੱਗਦਾ, ਤੁਹਾਡੀ ਜ਼ੁਬਾਨ ਬੰਦ।
ਤੁਹਾਡੇ ਮੁੱਖ ਮੰਤਰੀਆਂ ਨੂੰ ਚਾਹੀਦਾ ਹਿੱਸਾ, ਉਹ ਹਿੱਸੇ ਮਿਲਣੇ ਚਾਹੀਦੇ ਨੇ। ਉਹ ਟਰੰਪ ਨੇ ਹਿੱਸੇ ਦੀ ਗੱਲ ਨਹੀਂ ਕੀਤੀ, ਉਹ ਆਪਦੀ ਲੋਕਾਂ ਦਾ, ਆਪਦੀ ਸਟੇਟ ਦਾ। ਸਾਡੇ ਲੀਡਰ ਜੋ ਕੱਲ੍ਹ ਉਹ ਏਅਰਪੋਰਟ ਤੇ ਬੈਠੇ ਦੇ ਘਰਾਂ 'ਚ ਬੈਠੇ ਵੈਰਾਗਮਈ ਗੱਲਾਂ ਕਰਦੇ ਨੇ, ਤੁਸੀਂ ਉਦੋਂ ਕਿੱਥੇ ਜਾਂਦੇ ਹੋ ਜਦੋਂ ਪੰਜਾਬ ਦੀ ਗੱਲ ਨਹੀਂ ਕਰਦੇ? ਤੁਹਾਨੂੰ ਪਤਾ ਲੱਗ ਜੇ ਐਸ ਮੁਹੱਲੇ 'ਚ ਇੰਨੇ ਪ੍ਰਵਾਸੀ ਨੇ ਤੇ ਨਾਲ ਦੀ ਨਾਲ ਤੁਸੀਂ ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਪੈਂਦੇ। ਤੁਹਾਡੀ ਸਟੇਟ ਦੇ ਅੰਦਰ ਜੋ ਮਰਜ਼ੀ ਜ਼ਮੀਨ ਖਰੀਦ ਲੇ, ਤੁਸੀਂ ਬਾਹਰ ਜ਼ਮੀਨ ਨਹੀਂ ਲੈ ਸਕਦੇ, ਕੋਈ ਰੈਜ਼ੀਡੈਂਸ ਤੁਹਾਡਾ ਨਹੀਂ ਬਣ ਸਕਦਾ। ਤੁਸੀਂ ਵੀ ਪੰਜਾਬ ਦਾ ਬੇੜਾ ਗਰਕ ਕੀਤਾ ਹੈ। ਪਰ ਇੱਕ ਨਾ ਇੱਕ ਦਿਨ ਯਾਦ ਰੱਖਿਆ ਜੇ, ਜਿੱਦਣ ਇੱਥੇ ਵੀ ਕੋਈ ਆਪਦਾ ਆ ਗਿਆ ਨਾ, ਬੜੀ ਜਲਦੀ ਆ ਹੀ ਜਾਣਾ, ਤਾਂ ਉਸ ਵਕਤ ਅਸੀਂ ਵੀ ਪਹਿਲ ਜਿਹੜੇ ਆਪਦੇ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ। ਜਿਹੜੀ ਨਵੀਂ ਪਾਰਟੀ ਉੱਭਰੀ ਹੈ ਨਾ, ਵੋਟਾਂ ਦੇ ਮਗਰ ਮਰ ਕੇ ਕੀ ਲੈਣਾ ਹੈ? ਨਾ ਵੋਟਾਂ ਪਾਉਣਗੇ ਪ੍ਰਵਾਸੀ, ਕੀ ਜਾਨ ਨਿਕਲਦੀ ਹੈ ਫਿਰ ਯਾਰ। ਇੱਕ ਨਾ ਇੱਕ ਦਿਨ ਤਾਂ ਲੜਨਾ ਮਰਨਾ ਪੈਣਾ ਹੈ ਨਾ ਸਾਨੂੰ, ਇੱਕ ਨਾ ਇੱਕ ਦਿਨ ਸਾਨੂੰ ਇਹ ਕੰਟੈਸਟ ਕਰਨਾ ਹੀ ਪੈਣਾ ਹੈ ਨਾ, ਸਾਨੂੰ ਇਹ ਮੁੱਦੇ ਚੁੱਕਣੇ ਹੀ ਪੈਣੇ ਨੇ। ਪਰ ਮੈਂ ਕਹਿੰਦਾ ਨਾ ਜਿੱਤ ਗਏ ਅਸੀਂ, ਕੁਛ ਨਹੀਂ ਹੁੰਦਾ। ਪਰ ਇੱਕ ਇਹ ਹੈ, ਸਾਨੂੰ ਆਪਦੇ ਪੰਜਾਬ ਦੇ ਲਈ, ਆਪਦੇ ਯੂਥ ਲਈ ਲੜਨਾ ਪੈਣਾ ਹੈ। ਇਹ ਤਾਂ ਜਾਣੋਂ ਹਟਣਗੇ। ਉਹ ਭੁੱਖੇ ਮਰਦੇ ਨੇ, ਜ਼ਮੀਨਾਂ ਵੇਚ ਵੇਚ ਕੇ ਬਾਹਰ ਤੁਰ ਪਏ ਨੇ। ਕੁਛ ਉਹਨਾਂ ਦੀਆਂ ਵੀ ਗਲਤੀਆਂ ਨੇ। ਤੁਸੀਂ ਪੰਜਾਬ 'ਚ ਕੰਮ ਨਹੀਂ ਕੀਤਾ, ਤੁਹਾਨੂੰ ਜ਼ਮੀਨ ਫ੍ਰੀ ਮਿਲ ਗਈ ਬਾਬਾ ਬੰਦਾ ਸਿੰਘ ਬਹਾਦਰ ਤੋਂ। ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਕੁਰਬਾਨੀਆਂ ਨੂੰ ਇਗਨੋਰ ਕੀਤਾ, ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣੇ ਕਿਵੇਂ? ਤੁਸੀਂ ਜਿਹਦਾ ਜੀ ਕਰਦਾ ਮੈਂ 40 ਲੱਖ ਨੂੰ ਕਿੱਲਾ ਵੇਚਤਾ, 30 ਨੂੰ ਵੇਚਤਾ, ਭੱਠਾ ਤਾਂ ਤੁਸੀਂ ਆਪ ਵਾਹਿਆ। ਫਿਰ ਇੱਕ ਹੋਰ ਗੱਲ, ਏਅਰਪੋਰਟ ਤੇ ਜਵਾਕ ਨੂੰ ਛੱਡਣ ਜਾਣਾ ਤੇ ਉੱਥੇ ਜਾ ਕੇ ਵਾਜੇ ਵਜਾਉਣ ਲੱਗ ਪੈਣਾ ਤੇ ਮਠਿਆਈਆਂ ਡੱਬੇ ਕੱਢ ਪੈਣੇ। ਤੁਸੀਂ ਕਿਹੜਾ ਸਹੀ ਕੀਤਾ? ਤੁਸੀਂ ਸੋਚਿਆ, ਦੂਰ ਅੰਦੇਸ਼ੀ ਹੈਗੇ ਹੋ ਤਾਂ ਤਾਂ ਤੁਸੀਂ ਇਹੋ ਜਿਹੇ ਲੀਡਰਾਂ ਨੂੰ ਜਿਤਾਇਆ। ਜੇ ਦੂਰ ਅੰਦੇਸ਼ੀ ਹੁੰਦੇ ਤਾਂ ਤੁਸੀਂ ਇਹੋ ਜਿਹੇ ਲੀਡਰਾਂ ਨੂੰ ਜਿਤਾਉਂਦੇ ਕਿਉਂ? ਤੁਸੀਂ ਸਭ ਤੋਂ ਪਹਿਲਾਂ ਸਵਾਲ ਕਰਦੇ ਕਿ ਪ੍ਰਵਾਸੀਆਂ ਦੀ ਇੱਥੇ ਬੰਦ ਕਰੋ, ਜੌਬ ਸਾਨੂੰ ਦਿਓ, ਇੰਡਸਟਰੀ ਲਾਓ, 90% ਸਾਡੇ ਆਪ ਦੇ ਬੰਦੇ ਹੋਣ। ਇਹ ਤਾਂ ਤੁਸੀਂ ਬੋਲੇ ਹੀ ਨਹੀਂ ਕਿਤੇ। ਤਾੜੀਆਂ ਮਾਰੀ ਗਏ, ਉਹ ਸਟੇਜ ਤੇ ਬੋਲੀ ਗਿਆ, ਤੁਸੀਂ ਤਾੜੀਆਂ ਮਾਰੀ ਗਏ, ਭੱਠਾ ਤਾਂ ਆਪਦਾ ਆਪ ਹੈ। ਜ਼ਮੀਨਾਂ ਵੇਚ ਲਈਆਂ, ਘਰੋਂ ਬੇਘਰ ਹੋ ਗਏ। ਹੁਣ ਤੁਸੀਂ ਦੇਖੋ, ਉਹਨੇ ਕਿੱਡੀ ਵੱਡੀ ਇੰਡੀਆ ਦੇ ਮੂੰਹ ਤੇ ਚਪੇੜ ਮਾਰੀ, ਹੱਥਕੜੀਆਂ ਲਾ ਕੇ ਉਹਨੇ ਭੇਜੇ ਨੇ। ਤੇ ਹਿੰਦੁਸਤਾਨ ਦੀ ਸਿਆਸਤ, ਕੋਈ ਛੋਟਾ ਮੋਟਾ ਦੇਸ਼ ਹੁੰਦਾ ਨਾ, ਤੇ ਰਾਤ ਨੂੰ ਇਹਨਾਂ ਚੈਨਲਾਂ ਧੂੰਆਂ ਪੱਟ ਦੇਣਾ ਸੀ ਤੇ ਬਾਰਡਰ ਤੇ ਵੀ ਚੀਕਾਂ ਕਢਾ ਆਂਦੇ। ਬੋਲੋ ਉਹਨਾਂ ਨੂੰ ਹੁਣ। ਉਹਨੇ ਪਰਵਾਹ ਹੀ ਨਹੀਂ ਕੀਤੀ ਤੁਹਾਡੀ। ਉਹਨੇ ਤੁਹਾਡੀ ਹੋਂਦ ਜਤਾ ਦਿੱਤੀ ਕਿ ਤੁਸੀਂ ਕੀ ਉਹਦੇ ਸਾਹਮਣੇ। ਉਹਨੇ ਬਹੁਤ ਕੁਝ ਕੀਤਾ, ਬਹੁਤ ਕੁਝ ਤੁਹਾਨੂੰ ਮੈਸੇਜ ਦੇ ਚੁੱਕਾ।
ਪਰ ਇੱਕ ਲੋਕ ਸਵਾਲ ਉਹ ਵੀ ਉਠਾ ਰਹੇ ਨੇ ਜਿਨ੍ਹਾਂ ਨੂੰ ਵਾਪਸ ਭੇਜਿਆ ਗਿਆ, ਉਹ ਇਹ ਕਹਿੰਦੇ ਨੇ ਕਿ ਕਿਸੇ ਦਾ, ਜਿਵੇਂ ਤੁਸੀਂ ਵੀ ਗੱਲ ਕਰੀ, ਕਿਸੇ ਦਾ 50 ਲੱਗਿਆ, ਕਿਸੇ ਦਾ 60 ਲੱਗਿਆ, ਕਿਸੇ ਇੱਕ ਐਸੀ ਭੈਣ ਵੀ ਹੈ ਜਿਹਦੇ 1 ਕਰੋੜ ਤੋਂ ਪਲੱਸ ਲਾ ਕੇ ਜਿਹੜੇ ਅਮਰੀਕਾ ਦੇ ਵਿੱਚ ਡੰਕੀ ਲਾ ਕੇ ਜਿਹੜੇ ਗਏ ਸੀ, ਉਹ ਕਹਿ ਰਹੇ ਨੇ ਕਿ ਅਸੀਂ ਤਾਂ ਹੁਣ ਪਹੁੰਚ ਗਏ ਸੀ, ਸਾਨੂੰ ਤਾਂ ਕਿਵੇਂ ਨਾ ਕਿਵੇਂ ਰੱਖ ਲੈਂਦੇ, ਅਸੀਂ ਤਾਂ ਇੰਨੇ ਇੰਨੇ ਪੈਸੇ ਲਾਤੇ, ਹੁਣ ਸਾਡੇ ਕੋਲੇ ਕੁਝ ਪਿੱਛੇ ਬਚਿਆ ਵੀ ਨਹੀਂ, ਕਰਜ਼ਾ ਚੁੱਕਿਆ ਕਿਸੇ ਨੇ ਪਰਿਵਾਰਾਂ ਤੋਂ ਫੜੇ, ਕਿਸੇ ਨੇ ਆਪਣੇ ਰਿਸ਼ਤੇਦਾਰਾਂ ਤੋਂ ਫੜੇ, ਕਿਸੇ ਨੇ ਆਪਣੀਆਂ ਜ਼ਮੀਨਾਂ ਤੱਕ ਵੇਚਤੀਆਂ। ਉਹ ਕਹਿੰਦੇ ਨੇ ਸਾਡਾ ਕਸੂਰ ਕੀ ਆ?
ਦੇਖੋ, ਮੇਰੀ ਗੱਲ ਸੁਣ ਲਓ ਆਪਾਂ। ਦੇਖੋ, ਮੈਕਸੀਮਮ ਜਿਹੜੇ ਲੋਕ ਜਾਂਦੇ ਨੇ ਉੱਥੇ ਲੇਬਰ ਕਲਾਸ ਹੀ ਹੈ, ਇਹ ਤਾਂ ਮੰਨਦੇ ਆ ਨਾ ਆਪਾਂ। ਉੱਥੇ ਕੋਈ ਵੀਆਈਪੀ ਟਰੀਟਮੈਂਟ ਨਹੀਂ ਇਹਨਾਂ ਨੂੰ ਮਿਲਦਾ, ਲੇਬਰ ਕਲਾਸ ਹੀ ਤੁਰੇ ਫਿਰਦੇ ਨੇ। ਸਾਰੀ ਜ਼ਿੰਦਗੀ ਘਰ ਦੇ ਦੋ ਛੋਟੇ ਜਿਹੇ ਕਮਰੇ ਬਣਦੇ ਨੇ ਤੇ ਇੱਕ ਕਾਰ ਲੈਂਦੇ ਨੇ, ਦੂਜਾ ਇਹ ਕੰਮ ਨਹੀਂ ਕਰਦੇ, ਇਸ ਤੋਂ ਬਿਨਾਂ ਤਾਂ ਹੋਰ ਕੰਮ ਹੀ ਨਹੀਂ ਰਹਿ ਗਿਆ ਕੋਈ। ਬੱਚੇ ਇਹਨਾਂ ਦੇ ਇਹਨਾਂ ਤੋਂ ਪਾਸੇ ਹੋ ਜਾਂਦੇ ਨੇ। ਉੱਥੇ ਗਏ, ਪਰਿਵਾਰ ਖਤਮ ਕਰ ਲਿਆ, ਇਕੱਲੇ ਰਹਿ ਗਏ, ਇੱਕ ਪੈਸੇ ਦੇ ਮਗਰ ਸਾਰਾ ਕੁਝ ਹੀ ਖਤਮ ਕਰਤਾ ਚੁੱਕੇ। ਯਾਰ, ਤੁਹਾਨੂੰ ਪੰਜਾਬ ਵਰਗੀ ਸਟੇਟ ਮਿਲੇਗੀ? ਇੱਕ ਬੰਦਾ ਕਮਾਉਂਦਾ 50 55 ਸਾਲ ਦਾ ਤੇ ਚਾਰ ਬੈਠੇ ਰੋਟੀ ਖਾਧੀ ਜਾਂਦੇ ਨੇ। ਇੱਕ ਘਰ ਬਣਾਉਣ ਲਈ ਤੁਸੀਂ ਜ਼ਿੰਦਗੀ ਟਪਾ ਦੇਣੀ ਹੈ ਤੇ ਕਾਰ ਲੈਣ ਲਈ ਇੱਥੇ ਤੁਹਾਡੇ ਕੋਲ ਮੈਕਸੀਮਮ 90% ਲੋਕਾਂ ਕੋਲ ਕਾਰ ਵੀ ਤੇ ਘਰ ਵੀ ਹੈ। ਯਾਰ, ਇੱਕ ਤ੍ਰਿਸ਼ਨਾ ਹੈ, ਉਹ ਤ੍ਰਿਸ਼ਨਾ ਨੇ ਸਾਨੂੰ ਮਾਰ ਸੁੱਟਿਆ ਹੈ। ਜਿਹੜੀ ਜ਼ਮੀਨ ਸੀ ਨਾ, ਮੈਂ ਬਹੁਤ ਵਾਰੀ ਕਹਿੰਦਾ, ਤੁਹਾਡੀ ਜ਼ਮੀਨਾਂ ਤੇ ਨਿਗਾਹ ਹੈ ਸੈਂਟਰ ਗਵਰਨਮੈਂਟ ਦੀ, ਉਹਨੂੰ ਹੜੱਪਣਾ ਕਿਸ ਤਰੀਕੇ ਨਾਲ ਉਹਨੇ। ਤੁਹਾਨੂੰ ਨਾ ਇੱਥੇ 100 ਗਜ ਜਗ੍ਹਾ ਨਹੀਂ ਮਿਲਣੀ ਪੰਜਾਬ ਦੇ ਅੰਦਰ, ਤੇ ਤੁਸੀਂ ਇੱਕ ਕਿੱਲਾ 4800 4900 ਗਜ ਤੁਸੀਂ ਵੇਚ ਕੇ ਪਰਾਂ ਮਾਰਦੇ ਹੋ। ਯਾਰ, ਤੁਸੀਂ ਸੋਚਿਆ ਕਿਤੇ ਕਿਵੇਂ ਆਈ ਹੈ ਜ਼ਮੀਨ? ਤੁਸੀਂ ਆਪਦੇ ਜਵਾਕਾਂ ਨੂੰ ਬਾਹਰ ਜਾ ਕੇ ਏਅਰਪੋਰਟ ਤੇ ਕਿਉਂ ਜਲੂਸ ਕੱਢਦੇ ਹੋ ਲੋਕਾਂ ਦਾ ਯਾਰ? ਉਹਨੂੰ ਵੇਖ ਕੇ ਮੈਂ ਕੁਝ ਬੰਦੇ ਵੇਖੇ ਨੇ ਕਿ ਮੇਰੇ ਬੱਚੇ ਦੀ ਜ਼ਿੰਦਗੀ ਬਿਹਤਰੀ ਲਈ ਮੈਂ ਬੱਚਾ ਬਾਹਰ ਭੇਜਿਆ। ਕੀ ਜ਼ਿੰਦਗੀ ਬਿਹਤਰੀ ਹੈ, ਦੱਸ ਤੁਸੀਂ ਮੈਨੂੰ। ਉੱਥੇ ਮੇਰੇ ਕੋਲ ਆਉਂਦੇ ਨੇ ਲੋਕ, ਸਾਰੀ ਲੇਬਰ ਕਲਾਸ ਆਓ, ਕੀ ਜ਼ਿੰਦਗੀ ਬਣ ਗਈ? ਜਿਨ੍ਹਾਂ ਨੇ ਜ਼ਿੰਦਗੀ ਬਣਾਉਣੀ ਹੈ ਇੱਥੇ ਵੀ ਬਣਾ ਲੈਂਦੇ ਨੇ। ਜਿਹੜੇ ਬੰਦਿਆਂ ਨੇ ਰਾਜ ਕਰਨਾ ਹੈ ਉਹ ਪੰਜਾਬ ਵਰਗੀ ਧਰਤੀ ਦੁਨੀਆ ਤੇ ਹੈ ਨਹੀਂ, ਮੈਂ ਤੁਹਾਨੂੰ ਸਿੱਧੀ ਦੱਸਦਾ। ਇਹਨੂੰ ਲੁੱਟਣ ਲਈ ਮੁਗਲ ਆਇਆ, ਅਫਗਾਨ ਆਇਆ, ਉਦੋਂ ਪਹਿਲਾਂ ਸਿਕੰਦਰ ਵਰਗੇ ਆਏ, ਉਦੋਂ ਹਿੰਦੁਸਤਾਨ ਦੀ ਹਕੂਮਤ ਨੇ ਪੰਜਾਬ ਲੁੱਟਿਆ। ਪਰ ਬੇਵਕੂਫੋ, ਤੁਹਾਨੂੰ ਨਹੀਂ ਪਤਾ ਲੱਗਾ ਪੰਜਾਬ ਕੀ ਹੈ। ਪੰਜਾਬ 'ਚ ਰਹਿਣ ਵਾਲੇ ਬੰਦੇ ਨੂੰ ਪਤਾ ਨਹੀਂ ਪੰਜਾਬ ਕੀ ਹੈ, ਤੇ ਸਿਕੰਦਰ ਤੋਂ ਲੈ ਕੇ ਤੇ ਹਿੰਦੁਸਤਾਨ ਦੀ ਹਕੂਮਤ ਨੂੰ ਪਤਾ ਹੈ ਪੰਜਾਬ ਕੀ ਹੈ।
ਪਰ ਉਹ ਕਹਿੰਦੇ ਨੇ ਕਿ ਜਿਵੇਂ ਤੁਸੀਂ ਗੱਲ ਕਰੀਏ ਕਿ ਵਿਦੇਸ਼ ਤੇ ਸਵਾਲ ਖੜਾ ਕੀਤਾ ਕਿ ਵਿਦੇਸ਼ ਦੇ ਵਿੱਚ ਕੀ ਆ, ਉਹ ਕਹਿੰਦੇ ਨੇ ਕਿ ਵਿਦੇਸ਼ ਦੇ ਵਿੱਚ ਕਮਾਈ ਜਿਹੜੀ ਇੱਥੇ ਨਹੀਂ ਅਸੀਂ ਕਰ ਸਕਦੇ, ਉਹ ਵਿਦੇਸ਼ ਦੇ ਵਿੱਚ ਆ। ਜਿਹੜੇ ਸੁਪਨੇ ਪੰਜਾਬ ਦੇ ਵਿੱਚ ਰਹਿ ਕੇ ਪੂਰੇ ਨਹੀਂ ਹੋਣੇ, ਉਹ ਵਿਦੇਸ਼ ਦੇ ਵਿੱਚ ਰਹਿ ਕੇ ਪੂਰੇ ਕੀਤੇ ਜਾ ਸਕਦੇ ਆ। ਇੱਥੇ ਕਮਾਈ 20 ਸਾਲ ਕਰ ਲਈਏ, ਉੱਥੇ 3 ਸਾਲ ਕਰ ਲਈਏ, ਕਹਿੰਦੇ ਇੱਕ ਬਰਾਬਰ ਆ। ਜਿਹੜਾ ਉਹ ਫਰਕ ਆ ਨਾ, ਜਿਹੜਾ ਉਹ ਫਰਕ ਆ ਜਿੱਥੇ 87 ਰੁਪਈਆਂ ਦਾ ਜਾਂ 90 ਰੁਪਈਆਂ ਤੇ 1 ਰੁਪਏ ਦਾ, ਕਹਿੰਦੇ ਉਹ ਫਰਕ ਬਹੁਤ ਆ।
ਨਹੀਂ, ਉਹ ਤਾਂ ਇੱਕ ਤ੍ਰਿਸ਼ਨਾ ਹੈ, ਤ੍ਰਿਸ਼ਨਾ ਤਾਂ ਇੱਥੇ ਵੀ ਨਹੀਂ ਖਤਮ ਹੋਣੀ।
ਇੱਕ ਬੰਦੇ ਨੂੰ ਕਾਰ ਤੇ ਘਰ ਮਿਲ ਜੇ, ਉਹ ਕਹਿੰਦਾ ਘਰ ਮੇਰਾ 100 ਗਜ 'ਚ ਹੈ, ਹੁਣ ਮੈਂ 1000 'ਚ ਲੈਣਾ, ਮੈਂ ਕਿੱਲੇ 'ਚ ਲੈਣਾ। ਤ੍ਰਿਸ਼ਨਾ ਤਾਂ ਕਿਤੇ ਵੀ ਖਤਮ ਨਹੀਂ ਹੁੰਦੀ। ਲਾਈਫ ਬੈਟਰ ਕਿੱਥੇ ਹੈ? ਉੱਥੇ ਤੁਸੀਂ ਸਾਰਾ ਸਾਰਾ ਦਿਨ ਕੰਮ ਕਰਦੇ ਹੋ। ਮੇਰੇ ਕੋਲ ਮੁੰਡੇ ਨੇ ਉੱਧਰ ਗਏ ਨੇ, ਕੋਈ ਉਹ ਆਪ ਦਿਨੇ ਕੰਮ ਕਰਦਾ, ਆਪ ਰਾਤ ਨੂੰ ਕੰਮ ਕਰਦਾ, ਵਾਈਫ ਦਿਨੇ ਕੰਮ ਕਰਦੀ ਹੈ। ਜਿਨ੍ਹਾਂ ਦੀਆਂ ਮੈਂ ਗੱਲਾਂ ਸੁਣਦਾ, ਪੂਰੇ ਉਹ ਅਪਸੈਟ ਨੇ, ਡਿਪਰੈਸ਼ਨ 'ਚ ਨੇ ਉਹ। ਜੇ 100 ਚੋਂ 4-5 ਬੰਦੇ ਹੋ ਗਏ ਤਾਂ ਬਾਕੀ ਤਾਂ 90 ਤਾਂ ਇਸ ਤਰ੍ਹਾਂ ਹੀ ਬੇੜਾ ਬਹਾ ਲਿਆ ਆਪਦਾ। ਤੁਸੀਂ ਮੰਨੋਗੇ ਨਹੀਂ, ਇਹ ਇੱਕ ਨਾ ਇੱਕ ਦਿਨ ਸਾਰੇ ਦੇਸ਼ਾਂ 'ਚ ਇਹ ਹੋਣਾ ਹੈ। ਤੁਸੀਂ ਜਿਵੇਂ ਪੰਜਾਬ ਤੋਂ ਜ਼ਮੀਨਾਂ ਵੇਚਤੀਆਂ ਨੇ, ਘਰ ਵੇਚਤੇ ਨੇ, ਤੁਸੀਂ ਰੋਣਾ ਕਰਨਾ ਪੰਜਾਬ 'ਚ ਅਸੀਂ ਰਹੀਏ ਕਿੱਥੇ। ਅੱਜ ਤੁਸੀਂ ਇਹਨੂੰ ਮੇਰੇ ਮਿਹਣੇ ਨਾ ਸਮਝੋ। ਮੈਨੂੰ ਬੁਰਾ ਲੱਗਦਾ ਜਦੋਂ ਤੁਸੀਂ ਪੰਜਾਬ ਛੱਡ ਕੇ ਏਅਰਪੋਰਟ ਤੇ ਖਲੋਤੇ ਹੁੰਦੇ। ਮੈਨੂੰ ਉਹਨਾਂ ਪੇਰੈਂਟਸ ਤੇ ਬੜਾ ਗੁੱਸਾ ਆਉਂਦਾ ਜਿਹੜੇ ਦੋ ਉਂਗਲਾਂ ਕਰਕੇ ਜਿੱਦ ਦਾ ਨਿਸ਼ਾਨ ਦਿਖਾਉਂਦੇ ਨੇ। ਯਾਰ, ਉਸ ਪੰਜਾਬ ਨੂੰ ਤੁਸੀਂ ਅਲਵਿਦਾ ਕਹਿ ਦਿੱਤਾ ਜਿਸ ਪੰਜਾਬ ਦੇ ਵਿੱਚ ਇੰਨੀਆਂ ਕੁਰਬਾਨੀਆਂ ਤੇ ਸ਼ਹਾਦਤਾਂ ਦੀ ਧਰਤੀ ਹੋਵੇ, ਜਿਹਨੂੰ ਸਦੀਆਂ ਤੋਂ ਲੈ ਕੇ ਤੇ ਅੱਜ ਦੀ ਸੈਂਟਰ ਗਵਰਨਮੈਂਟ ਤੱਕ ਉਹਨੂੰ ਹੜੱਪਣ ਨੂੰ ਫਿਰਦੇ ਹੋਣ, ਪਰ ਤੁਹਾਨੂੰ ਅਕਲ ਨਹੀਂ ਆਈ। ਅੱਜ ਉਹ ਗਰੀਬ ਘਰ ਦੇ ਜਵਾਕ ਸੀ, ਉਹ ਤਾਂ ਅਗਲਾ ਆਪਦੇ ਦੇਸ਼ ਲਈ ਸਕਾ ਹੈ। ਦੇਖੋ, ਉਹ ਆਪਦੀ ਕੌਮ ਨੂੰ ਪਹਿਲ ਦੇ ਰਿਹਾ ਹੈ, ਉਹ ਆਪਦੀ ਸਟੇਟ ਨੂੰ ਪਹਿਲ ਦੇ ਰਿਹਾ ਹੈ, ਪਰ ਸਾਡੇ ਲੀਡਰ ਨਹੀਂ ਦਿੰਦੇ। ਗੱਲ ਤਾਂ ਇੰਨੀ ਕੁ ਹੈ। ਟਰੰਪ ਨੂੰ ਮਾੜਾ ਤੁਸੀਂ ਕਿਵੇਂ ਕਹੋਗੇ? ਉਹਨੂੰ ਲੱਗਿਆ ਕਿ ਮੇਰੇ ਲੋਕ ਖਤਮ ਹੋ ਜਾਣਗੇ, ਮੇਰੀ ਕੰਟਰੀ 'ਚ ਗੰਦ ਪੈ ਰਿਹਾ, ਮੇਰੀ ਕੰਟਰੀ ਜੌਬ ਖਤਮ ਹੋ ਜੂਗੀ, ਉਹਨੇ ਆਪਦੀ ਕੰਟਰੀ ਲਈ ਕਰਤਾ। ਇਹੀ ਕੈਨੇਡਾ ਨੇ ਬੰਦ ਕਰਤਾ ਆਪਦੀ ਕੰਟਰੀ ਲਈ, ਇਹੀ ਆਸਟ੍ਰੇਲੀਆ ਨੇ ਕੀਤਾ, ਆਪਦੀ ਕੰਟਰੀ ਦੇ ਲਈ ਗਵਰਨਮੈਂਟ ਕਰ ਰਹੀ ਹੈ। ਪਰ ਤੁਹਾਡੇ ਲੀਡਰ, ਤੁਹਾਡੇ ਪੰਜਾਬ ਦਿਆਂ ਨੂੰ ਅਕਲ ਮੌਤ ਹੈ ਨਹੀਂ। ਇਹ ਜਿੱਥੇ ਆ ਸੋਨੇ ਵਾਲੀ ਧਰਤੀ ਸੀ, ਉਹਨੂੰ ਵੰਡਤਾ ਦੁਨੀਆ ਦੇ ਅੰਦਰ ਯਾਰ ਚੁੱਕ ਕੇ, ਇਹਨੂੰ ਸਾਂਭ ਕੇ ਰੱਖ ਹੀ ਨਹੀਂ ਸਕੇ। ਅੱਜ ਵੀ ਇਹਨਾਂ ਨੂੰ ਕਹਿ ਦਿਓ ਵੋਟਾਂ, ਪ੍ਰਵਾਸੀ ਸਾਡੇ ਭਰਾ ਨੇ, 90% ਆਪਣੀ ਇੰਡਸਟਰੀ ਦੇ ਵਿੱਚ ਉਹ ਜੌਬ ਲੈ ਗਏ ਨੇ, ਤੇ ਆਪਦੇ ਤੁਸੀਂ ਜਿਹੜੇ ਮੁੰਡੇ ਨੇ ਆ ਜਹਾਜ਼ਾਂ ਤੇ ਰੁਲਦੇ ਫਿਰਦੇ ਨੇ, ਰੋਂਦੇ ਨੇ ਘਰ ਆ ਕੇ। ਪਰ ਮੇਰੀ ਇਹਨਾਂ ਨੂੰ ਵੀ ਬੇਨਤੀ ਹੈ ਕਿ ਜੀ ਉੱਥੇ ਜਾ ਕੇ ਜੋ ਲੇਬਰ ਕਰਨੀ ਸੀ, ਅੱਜ ਵੀ ਆਪਣੇ ਮੁੰਡੇ ਪੰਜਾਬ ਦੇ ਰੇਹੜੀਆਂ ਲਾਉਣ ਲੱਗੇ ਨੇ ਨਾ, ਅੱਜ ਵੀ ਉਹ ਪਕੌੜੇ ਤੇ ਸਬਜ਼ੀਆਂ ਵੇਚਣ ਲੱਗ ਗਏ ਨੇ ਨਾ, ਅੱਜ ਵੀ ਉਹ ਛੋਟੇ ਛੋਟੇ ਕੰਮ ਸ਼ੁਰੂ ਕਰ ਲਏ ਨੇ ਨਾ, ਸਾਰਾ ਕੁਝ ਕੀਤਾ ਨਾ, ਪਰ ਜਦੋਂ ਕੀਤਾ ਕਦੋਂ? ਸਾਰਾ ਕੁਝ ਗਵਾਉਣ ਤੋਂ ਬਾਅਦ। ਜੇ ਇਹੀ ਅਸੀਂ ਪਹਿਲੋਂ ਸੁਰਤ ਕਰ ਜਾਂਦੇ ਤਾਂ ਨਾ ਪੰਜਾਬ ਉਜੜਨਾ ਸੀ ਤੇ ਨਾ ਅਸੀਂ ਉਜੜਨਾ ਸੀ। ਸਾਨੂੰ ਦੱਸਣ ਵਾਲਾ ਕੋਈ ਰਿਹਾ ਹੀ ਨਹੀਂ। ਤਾਂ ਮੈਂ ਕਹਿੰਦਾ ਪੰਜਾਬ ਦਾ ਲੀਡਰ ਉਹ ਚਾਹੀਦਾ ਹੈ ਜਿਹੜਾ ਪੰਜਾਬ ਨੂੰ ਸੰਭਾਲ ਸਕੇ। ਪੰਜਾਬ ਸੰਭਾਲਣਾ ਬੜਾ ਔਖਾ ਹੈ। ਇਹ ਤਾਂ ਦਿੱਲੀ ਅੱਗੇ ਵੇਚਤਾ ਪੰਜਾਬ। ਜਿੰਨੀਆਂ ਤੁਹਾਡੀਆਂ ਪਾਰਟੀਆਂ ਨੇ, ਸਾਰਿਆਂ ਨੇ ਪੰਜਾਬ ਦਿੱਲੀ ਨੂੰ ਵੇਚਤਾ ਚੁੱਕ ਕੇ।
ਕੋਈ ਲੀਡਰ ਉੱਥੋਂ ਆ ਗਿਆ, ਕੋਈ ਕਿਸੇ ਨੇ ਗਾਰਦ ਭੇਜਤੀ, ਕਿਸੇ ਨੇ ਕੋਈ ਇੱਥੋਂ ਲੱਦ ਕੇ ਭੇਜਤਾ। ਪੰਜਾਬ ਤਾਂ ਲੁੱਟ ਲਿਆ ਦਿੱਲੀ ਨੇ ਯਾਰ। ਕਿਸੇ ਟਾਈਮ ਤੇ ਅਫਗਾਨ ਤੇ ਲਾਹੌਰ ਇਹ ਸਾਰੇ ਉੱਜੜ ਗਏ, ਕਿਤੇ ਇਹ ਕਰਦੇ ਰਹੇ ਨੇ। ਸਾਡਾ ਤਾਂ ਬੇੜਾ ਗਰਕ ਹੀ ਐਂ ਹੋਇਆ।
ਖਹਿਰਾ ਸਾਹਿਬ, ਜਿਹੜੇ ਇਹਨਾਂ ਦੇਸ਼ਾਂ ਦੇ ਵਿੱਚ, ਮੁਲਕਾਂ ਦੇ ਵਿੱਚ ਪੱਕੇ ਨੇ, ਬਹੁਤਾ ਸਮਾਂ ਪਹਿਲਾਂ ਤੋਂ ਗਏ ਹੋਏ ਨੇ, ਸ਼ਾਇਦ ਉਹ ਇਸ ਨੂੰ ਖਤਰੇ ਦੀ ਘੰਟੀ ਨਹੀਂ ਸਮਝ ਰਹੇ ਹੋਣਗੇ। ਉਹਨਾਂ ਨੂੰ ਇਹ ਆ ਕਿ ਇਹ ਤਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹਨਾਂ ਦੇਸ਼ਾਂ ਦੇ ਵਿੱਚ ਆਏ ਸੀ, ਇਸ ਕਦਰ ਇਹਨਾਂ ਨੂੰ ਵਾਪਸ ਜਿਹੜਾ ਭੇਜਿਆ ਜਾ ਰਿਹਾ। ਅਸੀਂ ਤਾਂ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਹਾਂ, ਅਸੀਂ ਪੱਕੇ ਹਾਂ, ਅਸੀਂ ਹੁਣ ਇੱਥੋਂ ਦੇ ਵਸਨੀਕ ਬਣ ਗਏ ਹਾਂ, ਸਾਡੇ ਲਈ ਕੋਈ ਖਤਰੇ ਦੀ ਘੰਟੀ ਨਹੀਂ।
ਦੇਖੋ, ਮੈਂ ਤਾਂ ਇੱਕ ਵਾਰੀ ਯੂਪੀ ਗਿਆ ਸੀ, ਉੱਥੋਂ ਦੇ ਕਿਸਾਨਾਂ ਨੂੰ ਵੀ ਕਹਿ ਕੇ ਆਇਆ ਸੀ ਕਿ ਜ਼ਮੀਨ ਲੈ ਲਓ ਪੰਜਾਬ ਦੇ ਅੰਦਰ, ਤੁਹਾਨੂੰ ਇੱਥੋਂ ਵੀ ਕੱਢ ਦੇਣਾ ਇਹਨਾਂ ਨੇ, ਤੁਹਾਨੂੰ ਕਿਸੇ ਨੇ ਕਿਤੇ ਵੀ ਨਹੀਂ ਰੱਖਣਾ। ਅੱਜ ਵੀ 40-50 ਲੱਖ ਨੂੰ ਕਿੱਲਾ ਹੋ ਗਿਆ ਹੈ, ਤੁਸੀਂ ਸਮਾਂ ਗਵਾ ਚੁੱਕੇ ਹੋ। ਤੁਹਾਨੂੰ ਦੂਜੀਆਂ ਸਟੇਟਾਂ, ਗੁਜਰਾਤ ਤੀਕਰ ਤੁਹਾਨੂੰ ਪਸੰਦ ਨਹੀਂ ਕਰਦੇ ਹੋ। ਤੁਹਾਨੂੰ ਵਰਤਿਆ ਗਿਆ ਹਿੰਦੁਸਤਾਨ ਤੇ ਲੈ ਕੇ ਬਾਹਰ ਤੀਕਰ ਸਾਰਾ। ਉਹਨਾਂ ਨੂੰ ਲੇਬਰ ਚਾਹੀਦੀ ਸੀ, ਮੰਗਾ ਲਈ, ਲੇਬਰ ਐਕਸਟਰਾ ਹੋ ਗਈ, ਉਹਨਾਂ ਨੇ ਮੋੜ ਤੇ। ਉਹ 'ਚ ਹੋਇਆ ਕੀ? ਆਹੀ ਹੋਇਆ। ਇਹੀ ਤੁਹਾਡੇ ਨਾਲ ਗੁਜਰਾਤ 'ਚ ਹੋ ਰਿਹਾ, ਇਹੀ ਤੁਹਾਡੇ ਨਾਲ ਯੂਪੀ ਦੇ ਕੁਝ ਹਿੱਸੇ 'ਚ ਹੋਇਆ। ਪਰ ਤੁਹਾਨੂੰ ਮੱਤ ਨਹੀਂ ਆਉਂਦੀ, ਤੁਹਾਡੇ ਸਾਡੇ ਇਸ ਕੁਨਬੇ ਨੂੰ ਮੱਤ ਨਹੀਂ ਆ ਸਕਦੀ। ਜਿਹਨੂੰ ਵੇਖੋ ਬਾਹਰਲੀ ਸਟੇਟ ਜਾਂ ਬਾਹਰਲੀ ਕੰਟਰੀ, ਪੰਜਾਬ ਸਾਲਾ, ਸੌਰੀ ਗਾਲ ਨਿਕਲ ਗਈ, ਪੰਜਾਬ ਤੁਸੀਂ ਸਾਰਾ ਇਹਨਾਂ ਬੰਦਿਆਂ ਨੂੰ ਵੇਚ ਕੇ ਰੱਖਤਾ। ਕੀ ਰਹਿ ਗਿਆ ਪੰਜਾਬ ਦੇ ਅੰਦਰ ਹੁਣ? 195 ਲੱਖ ਏਕੜ ਸਾਡੇ ਕੋਲ ਜਗ੍ਹਾ ਸੀ, ਹਰ ਸਾਲ ਲੱਖਾਂ ਦੀ ਗਿਣਤੀ ਚ ਏਕੜ ਜਗ੍ਹਾ ਖਤਮ ਕਰਤੀ। ਆਉਣ ਵਾਲੇ 10-15 ਸਾਲ ਤੁਸੀਂ ਪੰਜਾਬ 'ਚ ਮਿੱਟੀ ਨਹੀਂ ਰਹਿਣੀ, ਪੰਜਾਬ 'ਚ ਰਹਿਣਾ ਹੀ ਕੱਖ ਨਹੀਂ। ਜਿਸ ਤੁਹਾਡੇ ਕੰਮ ਤੇ ਲੀਡਰ ਤੁਰੇ ਹੋਏ ਨੇ, ਤੁਸੀਂ ਲੋਕ ਤੁਰੇ ਹੋਏ ਹੋ, ਇਹਦਾ ਹੱਲ ਤੁਸੀਂ ਇਹੀ ਕਰੋਗੇ। ਫਿਰ ਜੋ ਅੱਜ ਆਪਾਂ ਰੋਨੇ ਆ, ਕਿਉਂ ਰੋਨੇ ਆ? ਜਦੋਂ ਵੋਟ ਪਾਈ ਸੀ, ਉਹਨੂੰ ਖਿਲਾਰ ਕੇ ਬਾਂਹ ਪੁੱਛਣਾ ਸੀ ਕਿ ਰਾਮਾ ਮੰਡੀ 'ਚ ਬਣੀ ਹੈ ਜਾਂ ਹੋਰ ਕਿਤੇ ਬਣੀ ਇੰਡਸਟਰੀ, ਸਾਡੀ ਕਿੰਨੇ ਪਰਸੈਂਟ ਸਾਡੀ ਆਬਾਦੀ ਉਹਦੇ 'ਚ।
ਖਹਿਰਾ ਸਾਹਿਬ, ਇਹ ਜਿਵੇਂ ਮੈਂ ਪਹਿਲਾਂ ਵੀ ਸਵਾਲ ਕੀਤਾ, ਇਹ ਖਤਰੇ ਦੀ ਘੰਟੀ ਸਿਰਫ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਪਹੁੰਚੇ ਨੇ ਉਹਨਾਂ ਦੇ ਲਈ ਹੈ, ਜਾਂ ਫਿਰ ਜਿਹੜੇ ਪੱਕੇ ਨੇ, ਬਹੁਤੇ ਸਾਲਾਂ ਤੋਂ ਪੱਕੇ ਨੇ, ਜਿਨ੍ਹਾਂ ਦੇ ਦੂਜੀ ਦੂਜੀ ਪੀੜ੍ਹੀ ਜਾਂ ਤੀਜੀ ਚੱਲ ਰਹੀ ਆ, ਉਹਨਾਂ ਲਈ ਵੀ ਖਤਰੇ ਦੀ ਘੰਟੀ ਹੋ ਸਕਦੀ ਹੈ ਇਹ?
ਕੋਈ ਵੱਡੀ ਗੱਲ ਨਹੀਂ, ਕਾਨੂੰਨ ਬਣਦੇ ਨੇ, ਖਤਮ ਹੁੰਦੇ ਨੇ। ਜਿਵੇਂ ਸਾਡੀ ਪਾਰਲੀਮੈਂਟ 'ਚ ਕਾਨੂੰਨ ਬਣਦਾ ਹੈ ਤੇ ਦੂਜਾ ਚੁੱਕ ਕੇ ਦਿੱਤਾ, ਉਸ ਤੇ ਵੀ ਇਹੀ ਹੋਣਾ ਇੱਕ ਦਿਨ। ਜਿਸ ਦਿਨ ਉਹਨਾਂ ਨੂੰ ਲੱਗਿਆ ਕਿ ਇਹ ਸਾਨੂੰ ਖਤਰਾ ਹੈ, ਉਹਨਾਂ ਦਾ ਪ੍ਰਾਈਮ ਮਿਨਿਸਟਰ ਕਿਸੇ ਕੰਟਰੀ ਦਾ ਵੀ ਇਹੋ ਜਿਹਾ ਆਊਗਾ, ਉਹ ਲਾ ਚੇਂਜ ਕਰਕੇ ਪਰਾਂ ਮਾਰਨਗੇ, ਕੀ ਕਰ ਲੈਣਗੇ?
ਚਾਹੇ ਕੋਈ ਪੱਕਾ।
ਮੈਂ ਕਹਿੰਦਾ ਇੱਕ ਨਾ ਇੱਕ ਦਿਨ ਸਾਰੀ ਪ੍ਰੋਬਲਮ ਹੀ ਆਉਣੀ ਆ। ਹੁਣ ਜਦੋਂ ਗਿਣਤੀ ਘਟ ਗਈ ਉੱਥੇ ਲਾ ਚੇਂਜ ਕਰਨਾ, ਅਮੈਂਡਮੈਂਟ ਹੀ ਹੋਣੀ, ਉਹ 'ਚ ਹੋਣਾ ਕੀ ਹੁੰਦਾ? ਇੱਥੇ ਅਮੈਂਡਮੈਂਟ ਹੀ ਹੁੰਦੀਆਂ ਨੇ, ਜਦੋਂ ਮਰਜ਼ੀ ਚੇਂਜ ਕਰਕੇ। ਉਹ ਗੁਜਰਾਤ 'ਚ ਉਠਾ ਹੀ ਦਿੱਤਾ ਆਪਣੇ ਬੰਦਿਆਂ ਨੂੰ, ਕੀ ਕਰ ਲਿਆ? 1950-55 ਤੇ ਲੈ ਕੇ ਗਏ ਸੀ। ਇੱਕ ਹੀ 50 ਸਾਲ ਪਹਿਲੋਂ ਇਹ ਇੱਕ ਦੋ ਕੰਟਰੀਆਂ 'ਚੋਂ ਕੱਢੇ ਸੀ, ਕੀ ਕਰ ਲਿਆ? ਰਾਤੋਂ ਰਾਤੀ ਕੱਢਤੇ ਸੀ। ਅੱਜ ਉਹਨੇ ਟਰੰਪ ਨੇ ਲੱਦ ਕੇ ਅੱਜ ਹੋਰ ਭੇਜੇਗਾ, ਕੈਨੇਡਾ ਵੀ ਕੱਢੇਗਾ, ਆਸਟ੍ਰੇਲੀਆ ਵੜਨ ਨਹੀਂ ਦਿੰਦਾ। ਤੇ ਕਿਉਂ ਨਹੀਂ ਤੁਸੀਂ ਫਿਰ ਆਪਦੇ ਆਪਦੇ ਛੋਟੇ ਛੋਟੇ ਕੰਮ ਸ਼ੁਰੂ ਕਰਦੇ ਯਾਰ? ਸੰਗ ਕਾਹਦੀ ਹੈ? ਪਿਓ ਦੇ ਜਦੋਂ ਅੱਥਰੂ ਡਿੱਗਦੇ ਨੇ ਨਾ, ਪਿਓ ਦਾ ਕਸੂਰ ਘੱਟ ਹੈ, ਔਲਾਦ ਦਾ ਕਸੂਰ ਹੈ।
ਔਲਾਦ ਮਗਰ ਨਹੀਂ ਲੱਗਦੀ। ਔਲਾਦ ਨੂੰ ਜਿਹੜੇ ਉਹ ਦੋ ਵਿਕਟਰ ਜੇ ਬਣਾ ਕੇ ਕਾਰ ਦੇ ਕੋਲ ਖੜ ਕੇ ਫੋਟੋ ਕਰਾਤੀ, ਔਲਾਦ ਉਹਦੇ ਮਗਰ ਰੋਂਦੀ ਪਈ ਹੈ। ਤ੍ਰਿਸ਼ਨਾ 'ਚ ਮਰ ਗਏ ਨੇ। ਉਹ ਵਿਚਾਰਾ ਪੇਂਡੂ ਪਿਓ ਵਿਚਾਰਾ ਰੋਂਦਾ ਹੈ, ਕਿੱਲਾ 2 ਕਿੱਲੇ ਜ਼ਮੀਨਾਂ ਵੇਚ ਕੇ ਪਰਾਂ ਮਰੀ ਯਾਰ। ਮਾਰ ਕੇ ਰੱਖਤਾ ਐਸ ਔਲਾਦ ਨੇ ਆਪਦੇ ਮਾਂ-ਬਾਪ ਨੂੰ। ਕਸੂਰ ਮੈਕਸੀਮਮ ਅੱਜ ਦੀ ਔਲਾਦ ਦਾ ਹੈ। ਮੈਂ ਬਹੁਤ ਵੇ ਲੋਕ ਵੇਖੇ ਨੇ, ਵਨ ਸਾਈਡਡ ਜਵਾਕ ਨੇ 20 20 22 22 ਸਾਲ ਦੇ ਯਾਰ, 25 25 ਸਾਲ ਦੇ, ਕਿ ਮੈਂ ਤਾਂ ਬਾਹਰ ਜਾਣਾ। ਮਾਰਤਾ ਉਹ ਗਰੀਬ ਨੂੰ। ਉਹ 50 ਸਾਲ ਦਾ, 60 ਸਾਲ ਦਾ ਹੁੰਦਾ ਹੈ, ਉਹ ਜ਼ਮੀਨ ਵੇਚ ਜਾਂਦਾ ਹੈ, ਉਹ ਰੋਂਦਾ। ਅੱਜ ਮੈਂ ਟੀਵੀ ਤੇ ਵੇਖਿਆ ਇੱਕ, ਉਹਦੀਆਂ ਅੱਥਰੂ ਉਹਦੇ ਦਾੜ੍ਹੀ ਤੇ ਡਿੱਗਦੀਆਂ ਸੀ ਯਾਰ। ਕੀ ਕਵੇ ਉਹ, ਦੱਸਣ ਜੋਗਾ ਨਹੀਂ ਹੋਣਾ ਯਾਰ ਉਹ ਕਿ ਮੇਰਾ ਘਰੇ ਹਾਲਾਤ ਕੀ ਨੇ।
ਇਸ ਸਭ ਦੇ ਵਿੱਚ ਜਿਹੜੇ ਵਾਪਸ ਮੁੜੇ ਨੇ, ਉਹ ਕਿਤੇ ਨਾ ਕਿਤੇ ਸਵਾਲ ਉਹ ਵੀ, ਹਾਲਾਂਕਿ ਤੁਸੀਂ ਵੀ ਸਰਕਾਰ ਤੇ ਸਵਾਲ ਉਠਾਇਆ, ਉਹ ਵੀ ਸਰਕਾਰ ਤੇ ਸਵਾਲ ਉਠਾ ਰਹੇ ਨੇ। ਉਹ ਕਹਿੰਦੇ ਨੇ ਕਿ ਜੇਕਰ ਇੱਥੇ ਸਾਡੇ ਯੋਗ ਕੰਮ ਹੋਵੇ, ਇੱਥੇ ਸਾਨੂੰ ਕੰਮ ਮਿਲੇ, ਇੱਥੇ ਸਾਨੂੰ ਰੁਜ਼ਗਾਰ ਮਿਲੇ, ਤਾਂ ਉਹ ਕਹਿੰਦੇ ਨੇ ਕਿ ਸਾਨੂੰ ਕੋਈ ਜ਼ਰੂਰਤ ਆ ਵਿਦੇਸ਼ਾਂ ਵੱਲ ਜਾਣ ਦੀ, ਸਾਨੂੰ ਕੋਈ ਜ਼ਰੂਰਤ ਆ ਆਪਣੇ ਘਰ ਛੱਡਣ ਦੀ, ਸਾਨੂੰ ਕੋਈ ਜ਼ਰੂਰਤ ਆ ਪਿੰਡ ਛੱਡਣ ਦੀ, ਸਾਨੂੰ ਕੋਈ ਜ਼ਰੂਰਤ ਆ, ਉਹ ਕਹਿੰਦੇ, ਆਪਦੇ ਮਾਪੇ ਛੱਡਣ ਦੀ, ਅਸੀਂ ਤਾਂ ਇੱਥੇ ਹੀ ਰਹਿ ਕੇ ਕੰਮ ਕਰ ਲਈਏ। ਕਹਿੰਦੇ ਸਰਕਾਰਾਂ ਦਾ
ਦੇਖੋ, ਇਹ ਗੱਲਾਂ ਦੋਨੇ ਬੰਨੇ ਤੁਹਾਡੀਆਂ ਸਹੀ ਨੇ। ਪਹਿਲੀ ਤਾਂ ਸਰਕਾਰ ਦੀ ਗਲਤੀ, ਜਿੰਨੀ ਇੰਡਸਟਰੀ ਲਿਆਂਦੀ ਉੱਥੇ ਕੰਟਰੈਕਟ ਕਿਉਂ ਨਹੀਂ ਕਰਦੇ? ਮੈਂ ਤੁਹਾਨੂੰ ਕਿਹਾ ਨਾ ਪਹਿਲੀਆਂ ਸਰਕਾਰਾਂ ਦਾ ਵੀ ਸ਼ੇਅਰ, ਇਹਦਾ ਸ਼ੇਅਰ ਨਾਲ ਹੀ ਹੁੰਦਾ ਕਿ ਮੈਨੂੰ ਇੰਨੇ ਇੰਨੇ ਸੌ ਕਰੋੜ ਦੇ ਦਿਓ, ਇੰਡਸਟਰੀ ਲਾ ਲਿਓ। ਇਹ ਪੰਜਾਬ ਦੇ ਹੈ ਹੀ ਨਹੀਂ, ਚਾਹੇ ਤੁਹਾਡੇ ਪੱਗਾਂ ਵਾਲੇ ਨੇ ਤੇ ਚਾਹੇ ਦੂਜੇ ਨੇ, ਆਪਦੀ ਧਰਤੀ ਦੇ ਬੰਦੇ ਹੈ ਨਹੀਂ। ਦੂਜੀ ਕੇਰਲਾ ਸਾਈਡ ਦੇ ਉਹ ਬੰਦੇ ਨੇ, ਵੈਸਟ ਬੰਗਾਲ ਦੇ, ਉਹ ਆਪਦੀ ਧਰਤੀ ਦੇ ਪੈਦਾ ਹੋਏ ਨੇ, ਇਹ ਹੈ ਨਹੀਂ। ਤਾਂ ਦੂਸਰੀ ਗਲਤੀ ਸਾਡੀ ਵੀ ਜਵਾਕਾਂ ਦੀ ਜਿਹੜੀ ਇਹ ਬੋਲੀ ਜਾਂਦੇ ਨੇ। ਅੱਜ ਜੋ ਆਪਾਂ ਪਕੌੜੇ ਬਣਾਉਣ ਲੱਗ ਗਏ ਆ ਰੇਹੜੀਆਂ ਤੇ, ਅੱਜ ਆਪਾਂ ਸਬਜ਼ੀਆਂ ਟਰਾਲੀਆਂ ਤੇ ਲਿਆ ਕੇ ਵੇਚਣ ਲੱਗ ਗਏ ਆ, ਜੇ ਇਹੀ 5 ਸਾਲ ਪਹਿਲਾਂ ਕਰ ਲੈਂਦੇ ਆਪਾਂ, ਉਹ ਬੁੱਢਾ ਪਿਓ ਰੋਂਦਾ ਤਾਂ ਨਾ। ਬੁੱਢੇ ਪਿਓ ਦੀ ਜਿਹੜੀ ਤੀਜੀ ਚੌਥੀ ਪੀੜ੍ਹੀ ਜੋ ਜ਼ਮੀਨ ਵੇਂਹਦਾ ਆਉਂਦਾ ਸੀ, ਉਹ ਵਿਕਦੀ ਤਾਂ ਨਾ। ਜੇ ਤੁਸੀਂ ਪਹਿਲੋਂ ਇਹ ਹੋਸ਼ ਕਰ ਲੈਂਦੇ, ਅੱਜ ਜੋ ਭੁੱਬਾਂ ਮਾਰਨੀਆਂ ਨੇ ਆਪਾਂ ਘਰ ਬਹਿ ਕੇ, ਜੇ ਪਹਿਲਾਂ ਹੀ 5 ਸਾਲ ਆਪਾਂ 10 ਸਾਲ ਸੋਚ ਲੈਂਦੇ ਯਾਰ, ਇਹੀ ਆਪਾਂ ਕੰਮ ਕਰ ਲੈਂਦੇ। ਦੇਖੋ, ਇੱਥੇ ਪ੍ਰਵਾਸੀ ਆਉਂਦਾ ਹੈ, ਉਹ ਮੋਹਾਲੀ ਦੇ ਵਿੱਚ 4-4 5-5 ਕਰੋੜ ਦਾ ਸਮਾਨ ਬਣਾਈ ਬੈਠੇ ਨੇ, ਉਹਨਾਂ ਨੇ ਇੱਥੇ ਹੀ ਬਣਾਇਆ ਨਾ। ਆ ਬਠਿੰਡੇ ਦੇ ਵਿੱਚ ਹੈ, ਤਿੰਨ ਤਿੰਨ ਚਾਰ ਚਾਰ ਘਰ ਬਣਾ ਲਏ ਨੇ ਉਹਨਾਂ ਨੇ ਯਾਰ। ਉਹ ਬਣਾ ਸਕਦੇ ਨੇ, ਤੁਸੀਂ ਨਹੀਂ ਬਣਾ ਸਕਦੇ। ਤੁਸੀਂ ਆਪਦੇ ਬੁੱਢੇ ਪਿਓ ਨੂੰ ਰਵਾਉਂਦੇ ਜੇ ਯਾਰ, ਤੁਹਾਡੀਆਂ ਮਾਵਾਂ ਰੋਂਦੀਆਂ ਨੇ, ਤੁਹਾਡੇ ਪਿਓ ਰੋਂਦੇ ਨੇ ਯਾਰ। ਨਲਾਇਕ ਤੁਸੀਂ ਜ਼ਿਆਦਾ ਜੇ, ਤੁਸੀਂ ਗਲਤ ਕੰਮ ਕੀਤੇ ਨੇ, ਆਪਦੀਆਂ ਜ਼ਮੀਨਾਂ ਵਿਕਾ ਛੱਡੀਆਂ, ਉਹਨਾਂ ਨੂੰ ਪੇਰੈਂਟਸ ਨੂੰ ਤੰਗ ਕੀਤਾ। ਹੁਣ ਵੀ ਤੁਹਾਡੇ ਕੋਲ ਟਾਈਮ ਹੈ, ਅਜੇ ਵਿਗੜਿਆ ਕੁਛ ਨਹੀਂ। ਪੰਜਾਬ ਦੇ ਵਿੱਚ ਨਾ ਬਹੁਤ ਵਾਰ ਅਸੀਂ ਕੰਡ ਪਰਨੇ ਵੱਜੇ ਹਾਂ, ਬਹੁਤ ਵਾਰ ਬੰਦਾ ਸਲਿੱਪ ਕਰਕੇ ਡਿੱਗ ਪੈਂਦਾ, ਫਿਰ ਉੱਠ ਪੈਂਦਾ। ਤੁਹਾਨੂੰ ਅੱਜ ਇੱਕ ਮੂੰਹ ਤੇ ਬੜੀ ਵੱਡੀ ਚਪੇੜ ਹੈ, ਚਪੇੜ ਤੋਂ ਬਾਅਦ ਸੰਭਲ ਜੋ। ਬੜਾ ਵੱਡਾ ਮੈਸੇਜ ਹੈ ਪੰਜਾਬ ਦੇ ਲਈ।
ਹਿੰਦੁਸਤਾਨ ਨੂੰ ਛੱਡੋ ਪਰਾਂ, ਤੁਸੀਂ ਤੁਹਾਡੇ ਪੰਜਾਬ ਲਈ ਮੈਸੇਜ ਹੈ, ਆਪਦੇ ਪੰਜਾਬ ਦੇ ਸੱਕੇ ਬਣ ਜਾਓ, ਤੁਸੀਂ ਭੁੱਖੇ ਨਹੀਂ ਮਰਦੇ। ਜਦ ਤੱਕ ਤੁਸੀਂ ਪੰਜਾਬ ਦੇ ਸੱਕੇ ਨਹੀਂ ਬਣਦੇ, ਤਦ ਤੱਕ ਐਵੇਂ ਗਲੀਆਂ 'ਚ ਰੋਵੋਗੇ ਤੇ ਐਵੇਂ ਹੀ ਤੁਸੀਂ ਬਾਹਰਲੇ ਦੇਸ਼ ਤੁਹਾਨੂੰ ਛਿੱਤਰ ਮਾਰਨ ਕਰਨਗੇ। ਇਸ ਕਰਕੇ ਜ਼ਰੂਰੀ ਆ ਆਪਦੇ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਲੀਡਰ ਉਹ ਚੁਣੋ ਜਿਹੜੇ ਆਪਦੀ ਪੰਜਾਬ ਦੀ ਗੱਲ ਕਰਨ। ਮੈਂ ਆਉਣ ਵਾਲੇ ਸਮੇਂ ਦੀ ਗੱਲ ਨਹੀਂ ਕਰਦਾ, ਪਰ ਸਾਡੀ ਜਿਹੜੀ ਪਾਰਟੀ ਇੱਕ ਗੱਲ ਕਰੇ ਕਰੇਗੀ ਕਿ ਪੰਜਾਬ ਦੇ ਲੋਕਾਂ ਦੀ ਗੱਲ ਕਰੇ ਕਰੇਗੀ, ਅਸੀਂ ਦੂਜੇ ਲੋਕਾਂ ਦੀ ਗੱਲ ਨਹੀਂ ਕਰਨੀ। ਜਿੱਤ ਹਾਰ ਜਾਵੇ ਖੂਹ 'ਚ ਯਾਰ।
ਖਹਿਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।